ਤੂਰੀ ਵਿਖੇ ਤੂਰੀ ਵਿਕਾਸ ਮੰਚ ਤੂਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਮ ਨੂੰ ਸਮਰਪਿਤ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਦੇ ਮਤਵ ਨਾਲ ਬੁੱਟਿਆਂ ਦੀ ਸਟਾਲ ਲਗਾਈ ਗਈ ਇਸ ਮੌਕੇ ਡੀਐਸਪੀ ਤੂਰੀ ਰਣਵੀਰ ਸਿੰਘ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾਈ ਤੇ ਸੰਸਥਾ ਦੇ ਨੇਕ ਉਪਰਾਲੇ ਦੀ ਸ਼ਲਾੰਘਾ ਕੀਤੀ ਸਰਨ ਵਰਸਿਆਂ ਨੂੰ ਗੁਰਪਰਵ ਨੂੰ ਲੱਖ ਲੱਖ ਬਧਾਈਆਂ ਦੇਣਾ ਚਾਹੁੰਦਾ। ਬਾਕੀ ਈਤੂਰੀ ਵਿਕਾਸ ਮੰਚ ਵੱਲੋਂ ਜੋ ਅੱਜ ਇਸ ਉਪਰਾਲੇ ਮਹਾ ਮਹਾ ਪਰਉਤੇ ਜਿਹੜੇ ਬੁੱਟੇ ਬਣ ਰਹੇ ਨੇ। ਪਿੰਲਾ ਸੈਰਨਸ ਵਾਲਾ ਨੇ ਵੀ ਦਿਵਾਲੀ ਦੇ ਬੰਦੇ ਸੀ ਬੁੱਟੇ ਦਾ। ਇਹ ਬੁੱਟੇ ਬੰਦਨ ਦਾ ਕੋਈ ਨੰਦਾ ਹੀ ਬੁੱਟੇ ਬੰਦ ਤੇ ਜਾ ਮਤਲਬ ਕਿ ਇਹਦਾ ਬਹੁਤ ਵੱਡਾ ਇੱਕ ਫਲ ਮਿਲਦਾ ਹੈ। ਜਿੱਥੇ ਆਪਾਂ ਨੂੰ ਆਕਸੀਜਨ ਮਿਲਦੀ ਹੈ ਉੱਥੇ ਹਰੇ ਭਾਈ ਵੀ ਮਿਲਦੀ ਹੈ। ਕਈ ਥਾਵਾਂ ਤੇ ਬੁੱਟੇ ਤੋੜੇ ਜਾਂਦੇ ਨੇ, ਪੱਤੇ ਜਾਂਦੇ ਨੇ, ਕੱਟੇ ਜਾਂਦੇ ਨੇ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਇਹ ਕੰਮ ਨਾ ਕਰੋ। ਕਿਉਂਕਿ ਬੁੱਟੇ ਲਾਨ ਨਾਲ ਆਪਨੋ ਆਕਸੀਜਨ ਮਿਲਦੀ ਹੈ ਪਿੱਛੇ ਦੇਖੋ ਕਰੋਨਾ ਕਾਲ ਦੇ ਵਿੱਚ ਕਿੰਨੀਆਂ ਬਿਮਾਰੀਆਂ ਫੈਲੀਆਂ ਨੇ ਉੱਤੇ ਆਕਸੀਜਨ ਦੀ ਘਾਟ ਦੇ ਨਾਲ ਕਿੰਨੀਆਂ ਆਪਾ ਤੋਂ ਆਪਣੇ ਯਾਰ ਮਿੱਤਰ ਆਪਾਂ ਨੂੰ ਸਦਾ ਲਈ ਛੱਡ ਕੇ ਚਲੇ ਗਏ। ਸੋ ਮੈਂ ਧੂਰੀ ਵਿਕਾਸ ਮੰਚ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਮਹਾ ਪਰਉ ਦੇ ਉੱਤੇ ਗੁਰੂ ਪਰਉ ਜੋ ਜਿਹੜੇ ਮਹਾਨ ਦਿਹਾੜੇ ਉੱਤੇ ਅੱਜ ਬੁੱਟੇ ਵੰਡ ਕੇ ਸਾਡੇ ਧੂਰੀ ਵਸਨ ਨੂੰ ਨਿਹਾਲ ਕੀਤਾ। ਪਹਿਲਾਂ ਤੇ ਮੈਂ ਸਾਡੀ ਸੰਸਥਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਇਹਦੀ ਵਧਾਈ ਦੇਣਾ ਕਿ ਅੱਜ ਗੁਰਪੁਰਪ ਦਾ ਬਲੌਕ ਵਿਖੇ ਦਿਹਾੜਾ ਜੀਤੇ ਸਾਡੀ ਸੰਸਥਾ ਨੇ ਇੱਕ ਬਹੁਤ ਵੱਡਾ ਨੇਕ ਉਪਰਾਲਾ ਕਰਿਆ ਹਰੇ ਪੌਦੇ ਬੂਟੇ ਤੇ ਕੁਝ ਫਲਦਾਰੋ ਜੋ ਕਿ ਫੈਕਟਰੀਾਂ ਵਿੱਚ ਲਾਈਏ ਆਪਣਾ ਵਾਤਾਵਰਣ ਸ਼ੁੱਧ ਹੋਵੇ ਤੇ ਬਾਬਾ ਨਾਨਕ ਦੀਆਂ ਜੋ ਸਿੱਖਿਆਵਾਂ ਨੇ ਇੱਕ ਕਰੋ ਨਾਮ ਜਿ ਕੋ ਵੰਡ ਸਕੋ ਇਸ ਦਾ ਸਾਰਿਆਂ ਨੂੰ ਇਹੀ ਉਹ ਕਰ ਰਹੇ ਹਾਂਗੇ ਤੁਸੀਂ ਉਹਨਾਂ ਦੇ ਮਨੁੱਖਤਾ ਦੇ ਚੱਲੋ ਨਸ਼ਿਆਂ ਦਾ ਦਰਿਆ ਵਗ ਰਿਹਾ ਆਪਾਂ ਉਹਨਾਂ ਨੂੰ ਦੂਰ ਰਹੀਏ ਤੇ ਨੌਜਵਾਨਾਂ ਨੂੰ ਅਸੀਂ ਪ੍ਰੇਰਿਤ ਕਰ ਰਹੇ ਹਾਂ ਵੀ ਤੁਸੀਂ ਵੀ ਇਸ ਸੰਸਥਾ ਨਾਲ ਜੁੜੋ ਤੇ ਜੋ ਵੀ ਸਾਡੇ ਅੱਗੇ ਕੰਮ ਫਿਚਰ ਤੁਸੀਂ ਕਰਨ ਜਾ ਰਹੇ ਆ ਤੇ ਉਹਦੇ ਸਾਡਾ ਸਹਿਯੋਗ ਦਿਓ ਇੰਨੀ ਕਹਿੰਦਾ ਹੋਇਆ ਧੰਨਵਾਦ। ਬਹੁਤ ਅੱਛੀ ਗੱਲ ਹੈ ਜੀ। ਉਸ ਸਮਾਚਾਰ ਚੋਣਾਂ ਦੇ ਅੱਜ ਬਾਕੀ ਹੋਰ ਖਾਣ ਪੀਣ ਦੇ ਲੰਗਰ ਹੁੰਦੇ ਨੇ ਅੱਜ ਕੱਲ ਮਲਾਵਟੀ ਅੱਜ ਕੱਲ ਤਾਂ ਪਤਾ ਚੀ ਜਉਂਦੀਆਂ ਨਹੀਂ। ਉਹਦੋਂ ਇਹ ਜਿਹੜਾ ਪੇੜ ਪੌਦੇ ਇਹਨਾਂ ਦਾ ਲੰਗਰ ਲਾਇਆ ਇਹ ਆਪਣੇ ਆਨਲਾਈਨ ਸਮੇਂ 'ਚ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਬਹੁਤ ਅੱਛਾ ਬਰਾਲਾ ਹੈ ਇਹ ਸਭ ਨੂੰ ਹੋਰ ਵੀ ਜਿਹੜੇ ਕਲੱਬ ਜਾਂਦੇ ਹੈਗੇ ਨੇ ਇੱਕ ਮੰਚ ਨੇ ਜਾਂ ਕੋਈ ਸੰਸਥਾਵਾਂ ਨੇ ਇਸ ਤਰ੍ਹਾਂ ਵੀ ਜਿਹੜੀ ਇਹ ਆਪਣੇ ਟਵਿੱਟਰ 'ਚ ਜੋ ਸਮਾਜ ਦੀ ਬੋਲੀ ਆਪਣੀਆਂ ਅੱਛੀ ਸਿਹਤ ਲਈ ਕੰਮ ਕਰਨੇ ਚਾਹੀਦੇ ਨੇ ਨਾ ਕਿ ਸਿਰਫ ਖਰਾਬ ਕਰਨ ਲਈ ਬਹੁਤ ਅੱਛਾ ਬਰਾਲਾ ਮੈਨਾ ਧੰਨਵਾਦ ਕਰਦਾ ਇਹਨਾਂ ਨੇ ਸਾਨੂੰ ਇੱਥੇ ਦਿਖਾਉਣ ਲਈ ਮੌਕਾ ਦਿੱਤਾ ਹੈ ਸ਼ਹਿਰ ਵਸੀਆਂ ਨੂੰ ਕੀ ਸੰਦੇਸ਼ ਅੱਜ ਦੇ ਦਿਨ ਲਈ ਬਸ ਸਿਆਪਾ ਇਸੇ ਤਰ੍ਹਾਂ ਜਿਵੇਂ ਨਾਨਕਦੇਵ ਜੀ ਦੀਆਂ ਸਖਿਆਵਾਂ ਤੇ ਚੱਲਣਾ ਚਾਹੀਦਾ ਹੈ ਕਿਰਤ ਕਰੋ ਨਾਮ ਜਪੋ ਵੰਡ ਛਕੋ ਤੇ ਬਾਕੀ ਜਿਵੇਂ ਅ ਅੱਜਕੱਲ੍ਹ ਪੰਜਾਬ ਦੇ ਵਿੱਚ ਨਸ਼ਿਆਂ ਦਾ ਬਹੁਤ ਹੈ ਮਾਹੌਲ ਕਾਫੀ ਹੱਦ ਤੱਕ ਠੱਲ ਪਈ ਹੈ ਸਰਕਾਰ ਵੱਲੋਂ ਪੂਰਾ ਖਿਆਲ ਲੇ ਕੇ ਚੱਜ ਰਹੇ ਹਨ ਪੁਲਿਸ ਵੱਲੋਂ ਵੀ ਟੱਕ ਫੋਰਸ ਤੋਂ ਦੇ ਬਾਵਜੂਦ ਸਾਨੂੰ ਅਸੀਂ ਪੂਰੀ ਮਿਹਨਤ ਕਰ ਰਹੇ ਹਾਂ ਤੇ ਇਹਦੇ ਬਾਹਰ ਐਲੀਮੈਂਟਸ ਨੇ ਉਹਨਾਂ ਖਿਲਾਫ ਐਕਸ਼ਨ ਲੈ ਰਹੇ ਹਾਂ ਤੇ ਪਬਲਿਕ ਨੂੰ ਇਹ ਵੀ ਇਹ ਨਸ਼ਾ ਵੇਚਦੇ ਨੇ ਉਹਨਾਂ ਨੂੰ ਬਿਲਕੁਲ ਸਹਿਯੋਗ ਨਹੀਂ ਕਰਨਾ ਚਾਹੀਦਾ ਉਹਨਾਂ ਦੇ ਖਿਲਾਫ ਸੂਚਨਾ ਦੇਣੀ ਚਾਹੀਦੀ ਹੈ ਪੁਲਿਸ ਨੂੰ ਤੇ ਇਹ ਮਤਲਬ ਇੱਕ ਫਨ ਵਾਲਾ ਹੀ ਕੰਮ ਹੈ ਜਿਹੜਾ ਕੋਈ ਕਿਸੇ ਨਸ਼ਾ ਚ ਕੁੱਤਾ ਵੇਚਣਾ ਸਿਖਾਉਂਦਾ ਹੈ ਉਹ ਅੱਜ ਮੈਂ ਗੁਰਪੁਰਪੁਰ ਦੇ ਦੇਖਸਤੇ ਹੀ ਕਹਣਾ ਚਾਹੁੰਦਾ ਵੀ ਇਹ ਜਿਹੜਾ ਖੰਡਵਾੜ ਕਰਾਤਾ ਜਿਹੜਾ ਨਸ਼ਾ ਦਾ ਸਪਰਾਤਾ ਉਹ ਬਰਾਬਰ ਦੇ ਨਹੀਂ